ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਾਰੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਇੱਕ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਆਖਿਰ ਕਿਸਾਨ ਅਤੇ ਕੇਂਦਰ ਸਰਕਾਰ ਦੇ ਵਿੱਚ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਇੱਕ ਆਸ ਬੱਝੀ ਸੀ ਕਿ ਸ਼ਾਇਦ ਕੋਈ ਹੱਲ ਨਿਕਲ ਜਾਏ, ਪੰਜਾਬ ਜੋ ਲਗਾਤਾਰ ਅੰਦੋਲਨਾਂ ਦੀ ਮਾਰ ਝੱਲ ਰਿਹਾ ਹੈ, ਸ਼ਾਇਦ ਵਾਪਸ ਪਟੜੀ ਤੇ ਆ ਸਕੇ। ਇਹ ਕਿਹਾ ਗਿਆ ਕਿ ਪਹਿਲੇ ਦੌਰ ਦੀ ਗੱਲਬਾਤ ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਹੋਈ। ਅਗਲੀ ਮੀਟਿੰਗ ਦੀ ਤਰੀਕ 22 ਫਰਵਰੀ ਵੀ ਤੈਅ ਕਰ ਲਈ ਗਈ ਅਤੇ ਉਸ ਮੀਟਿੰਗ ਦੇ ਵਿੱਚ ਭਾਰਤ ਦੇ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਦੇ ਵੀ ਸ਼ਾਮਲ ਹੋਣ ਨੂੰ ਯਕੀਨੀ ਬਣਾਇਆ ਜਾਏਗਾ, ਇਹ ਵੀ ਕਿਹਾ ਗਿਆ। ਖੇਤੀ ਮੰਤਰੀ ਜਿਹੜੇ ਨੇ ਉਹ ਹੀ ਕਿਸਾਨਾਂ ਦੀਆਂ ਮੰਗਾਂ ਦੇ ਉੱਪਰ ਕੋਈ ਫੈਸਲਾ ਲੈ ਸਕਦੇ ਹਨ, ਇਸ ਲਈ ਅਗਲੀ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਣ ਦੀ ਜਿਹੜੀ ਉਮੀਦ ਸੀ ਉਹ ਵੀ ਬੱਝ ਗਈ ਸੀ। ਪਰ ਹੁਣ ਕਿਸਾਨ ਜਥੇਬੰਦੀਆਂ ਦੀ ਦੂਸਰੀ ਧਿਰ ਨੇ ਆਪਣਾ ਨਵਾਂ ਮੋਰਚਾ ਲਾਉਣ ਦਾ ਐਲਾਨ ਕਰਕੇ ਕਈ ਲੋਕਾਂ ਦੀਆਂ ਆਸਾਂ ਤੇ ਪਾਣੀ ਜ਼ਰੂਰ ਫੇਰ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਕਿਸਾਨਾਂ ਦੀਆਂ ਮੰਗਾਂ ਦੀ ਪੂਰਤੀ ਦੇ ਲਈ ਕੇਂਦਰ ਅਤੇ ਪੰਜਾਬ ਸਰਕਾਰ ਵਿਰੁੱਧ 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਹੈ। ਕਿਸਾਨ ਆਗੂਆਂ ਬੂਟਾ ਸਿੰਘ ਬੁਰਜਗਿੱਲ, ਰੁਲਦੂ ਸਿੰਘ ਮਾਨਸਾ ਅਤੇ ਬੂਟਾ ਸਿੰਘ ਸ਼ਾਦੀਪੁਰ ਨੇ ਅੱਜ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ skm ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਖੇਤੀ ਮੰਡੀਕਰਨ ਨੀਤੀ ਦੇ ਨਵੇਂ ਖਰੜੇ ਵਿਰੁੱਧ ਸੂਬਿਆਂ ਦੀਆਂ ਰਾਜਧਾਨੀਆਂ ਵਿੱਚ ਸੰਘਰਸ਼ ਸ਼ੁਰੂ ਕਰਨ ਦਾ ਫੈਸਲਾ ਲਿਆ ਗਿਆ ਹੈ। ਇਸੇ ਤਹਿਤ skm ਜਿਹੜਾ ਹੈ, ਸੰਯੁਕਤ ਕਿਸਾਨ ਮੋਰਚਾ, ਉਸ ਦੀ ਪੰਜਾਬ ਇਕਾਈ ਵੱਲੋਂ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਗਾਇਆ ਜਾਵੇ। skm ਦੇ ਆਗੂਆਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾ ਕੇ ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਖੇਤੀ ਮੰਡੀਕਰਨ ਨੀਤੀ ਦੇ ਨਵੇਂ ਖਰੜੇ ਨੂੰ ਰੱਦ ਕਰੇ। ਇਸ ਦੇ ਨਾਲ ਹੀ ਪੰਜਾਬ ਦੇ ਕਿਸਾਨਾਂ ਨੂੰ ਬਾਸਮਤੀ, ਆਲੂ, ਮੱਕੀ, ਮਟਰ ਅਤੇ ਗੋਭੀ ਸਣੇ ਹੋਰ ਫਸਲਾਂ ਤੇ MSP, ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈ, ਉਹ ਦਵੇ ਅਤੇ MSP ਤੇ ਖਰੀਦ ਨੂੰ ਵੀ ਯਕੀਨੀ ਬਣਾਉਣ ਦੀ ਮੰਗ ਵੀ ਇਹਨਾਂ ਕਿਸਾਨ ਆਗੂਆਂ ਵੱਲੋਂ ਕੀਤੀ ਗਈ। ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਦਿੱਲੀ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਵਾਰਸਾਂ ਨੂੰ ਨੌਕਰੀਆਂ ਅਤੇ ਮੁਆਵਜ਼ਾ ਦੇਣ ਦਾ ਵਾਅਦਾ ਕੀਤਾ ਸੀ, ਜੋ ਕਿ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ। ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਦਿੱਲੀ ਮੋਰਚੇ ਦੇ ਸ਼ਹੀਦ ਕਿਸਾਨਾਂ ਦੇ ਵਾਰਸਾਂ ਨੂੰ ਸਰਕਾਰੀ ਨੌਕਰੀ ਅਤੇ ਬਣਦਾ ਮੁਆਵਜ਼ਾ ਦੇਵੇ। ਇਸ ਦੇ ਨਾਲ ਹੀ ਪੁਲਿਸ ਵੱਲੋਂ ਕਿਸਾਨਾਂ ਵਿਰੁੱਧ ਦਰਜ ਕੀਤੇ ਗਏ ਸਾਰੇ ਕੇਸ ਵੀ ਰੱਦ ਕੀਤੇ ਜਾਣ। ਇਹ ਵੀ ਕਿਹਾ ਗਿਆ ਕਿ ਸੂਬੇ ਵਿੱਚ ਗੰਨੇ ਦੇ ਕਾਸ਼ਤਕਾਰਾਂ ਨੂੰ DAP ਨਹੀਂ ਮਿਲ ਰਹੀ ਹੈ ਤੇ ਮੱਕੀ ਦੇ ਬੀਜਾਂ ਦੀ ਵੀ ਕਾਲਾ ਬਾਜ਼ਾਰੀ ਹੋ ਰਹੀ ਹੈ, ਪਰ ਪੰਜਾਬ ਸਰਕਾਰ ਇਸ ਤੇ ਨੱਥ ਪਾਉਣ ਦੇ ਵਿੱਚ ਨਾਕਾਮ ਹੋ ਗਈ ਹੈ।
ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਨੇ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਹੁਣ ਤੱਕ ਕਾਰਪੋਰੇਟ ਘਰਾਣਿਆਂ ਦਾ 15 ਲੱਖ ਕਰੋੜ ਦੇ ਕਰਜ਼ਿਆਂ ਦੇ ਉੱਪਰ ਲੀਕ ਮਾਰ ਚੁੱਕੀ ਹੈ, ਪਰ ਕਿਸਾਨਾਂ ਅਤੇ ਮਜ਼ਦੂਰਾਂ ਦੇ ਕਰਜ਼ੇ ਮਾਫ ਨਹੀਂ ਕੀਤੇ ਜਾ ਰਹੇ। ਪੰਜਾਬ ਸਰਕਾਰ ਨੇ ਵੀ 19 ਦਸੰਬਰ 2023 ਨੂੰ ਹੋਈ ਇੱਕ ਮੀਟਿੰਗ ਦੇ ਵਿੱਚ ਜਿਹੜੇ ਸਹਿਕਾਰੀ ਬੈਂਕ ਨੇ, ਕੋਆਪਰੇਟਿਵ ਬੈਂਕ ਨੇ, ਉਹਨਾਂ ਦੇ ਕਰਜ਼ਿਆਂ ਦੀ ਸੈਟਲਮੈਂਟ ਲਈ ਨਬਾਰਡ ਨਾਲ ਸਲਾਹ ਮਸ਼ਵਰਾ ਕਰਕੇ ਕਮਰਸ਼ੀਅਲ ਬੈਂਕਾਂ ਦੀ ਤਰਜ਼ ਦੇ ਉੱਤੇ ਹੀ ਯਕਮੁਸ਼ਤ ਨਿਬੇੜਾ, ਮਤਲਬ ਵਨ ਟਾਈਮ ਸੈਟਲਮੈਂਟ ਦੀ ਸਕੀਮ ਲਿਆਉਣ ਦਾ ਵਾਅਦਾ ਕੀਤਾ ਸੀ, ਪਰ ਉਹ ਵੀ ਹਾਲੇ ਤੱਕ ਪੂਰਾ ਨਹੀਂ ਹੋਇਆ। ਕਿਸਾਨ ਆਗੂਆਂ ਨੇ ਪੰਜਾਬ ਅਤੇ ਹਰਿਆਣਾ ਵਿੱਚ ਜ਼ਮੀਨ ਹੇਠਲੇ ਪਾਣੀ ਦੇ ਸੰਬੰਧੀ ਕੇਂਦਰੀ ਕਮਿਸ਼ਨ ਦੀ ਆਈ ਇੱਕ ਤਾਜ਼ਾ ਰਿਪੋਰਟ ਦਾ ਵੀ ਗੰਭੀਰ ਨੋਟਿਸ ਲਿਆ ਤੇ ਮੰਗ ਕੀਤੀ ਕਿ ਸੂਬਾ ਸਰਕਾਰ ਪਾਣੀ ਨੂੰ ਪ੍ਰਦੂਸ਼ਣ ਤੋਂ ਮੁਕਤ ਕਰਨ ਦੇ ਲਈ ਠੋਸ ਕਦਮ ਚੁੱਕੇ। ਕਿਸਾਨ ਆਗੂਆਂ ਨੇ ਸੂਬਾ ਸਰਕਾਰ ਤੋਂ ਹਰ ਖੇਤ ਨੂੰ ਨਹਿਰੀ ਪਾਣੀ ਅਤੇ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਏ, ਇਹ ਵੀ ਸੂਬਾ ਸਰਕਾਰ ਤੋਂ ਮੰਗ ਕੀਤੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਮੰਗਾਂ ਦੇ ਵਿੱਚ ਨਵਾਂ ਕੀ ਹੈ ਅਤੇ ਇਹ ਮੰਗਾਂ ਜਿਹੜੀਆਂ ਨੇ ਉਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜੋ ਹੈ ਅਤੇ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਦੀਆਂ ਮੰਗਾਂ ਨਾਲੋਂ ਵੱਖਰੀਆਂ ਕਿਵੇਂ ਹਨ। ਜਿਹੜਾ ਡੱਲੇਵਾਲ ਅਤੇ ਪੰਧੇਰ ਅੰਦੋਲਨ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ, ਉਹ ਵੀ ਤਾਂ MSP ਦੀ ਕਾਨੂੰਨੀ ਗਰੰਟੀ ਅਤੇ ਕਰਜ਼ਾ ਮਾਫੀ ਸਮੇਤ 10 ਮੰਗਾਂ ਨੂੰ ਲੈ ਕੇ ਹੀ ਅੰਦੋਲਨ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ ਤੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ। ਇਹ ਮੰਗਾਂ ਦੀ ਪੂਰਤੀ ਲਈ ਵੀ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੋ ਰਹੀ ਹੈ। ਇਹੀ ਮੰਗਾਂ ਨੇ ਜਿਨ੍ਹਾਂ ਨੂੰ ਮਨਾਉਣ ਦੇ ਲਈ ਜੋ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ ਹੈ, ਇਹਨਾਂ ਮੰਗਾਂ ਵਾਸਤੇ ਹੀ ਹੋਇਆ ਹੈ। ਫੇਰ ਜਿਹੜੇ ਗੱਲਬਾਤ ਦੇ ਨਤੀਜੇ ਨੇ, ਉਹਨਾਂ ਦੀ ਉਡੀਕ ਕੀਤੇ ਬਗੈਰ ਹੀ ਨਵਾਂ ਮੋਰਚਾ ਲਾਉਣ ਦਾ ਐਲਾਨ ਕਰਨਾ ਇਹ ਕਿੰਨਾ ਕੁ ਵਾਜਿਬ ਹੈ, ਕਿੰਨੇ ਕੁ ਸਮਝਦਾਰੀ ਵਾਲੀ ਗੱਲ ਹੈ? ਇੱਕ ਪਾਸੇ ਤਾਂ ਕਿਸਾਨ ਜਥੇਬੰਦੀਆਂ ਬਾਰ-ਬਾਰ ਇਹ ਕਹਿ ਰਹੀਆਂ ਹਨ ਕਿ ਅਸੀਂ ਆਪਸ ਦੇ ਵਿੱਚ ਏਕਤਾ ਕਰਨ ਲਈ, ਏਕੇ ਕਰਨ ਲਈ ਪੂਰਾ ਯਤਨ ਕਰ ਰਹੇ ਹਾਂ। ਵਾਰ-ਵਾਰ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ। ਹਰ ਮੀਟਿੰਗ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਏਕਤਾ ਦੇ ਬਹੁਤ ਨੇੜੇ ਪਹੁੰਚ ਗਏ ਹਾਂ, ਬਸ ਕੁਝ ਕੁ ਗੱਲਾਂ ਹੀ ਰਹਿ ਗਈਆਂ ਨੇ, ਅਗਲੀ ਜਿਹੜੀ ਮੀਟਿੰਗ ਹੈ ਉਸ ਦੇ ਵਿੱਚ ਅਸੀਂ ਏਕਾ ਕਰ ਲਾਂਗੇ, ਸੰਪੂਰਨ ਏਕਾ ਹੋ ਜਾਏਗਾ, ਮਿਨੀਮਮ ਪ੍ਰੋਗਰਾਮ ਦੇ ਉੱਤੇ ਵੀ ਸਾਡੀ ਸਹਿਮਤੀ ਬਣ ਜਾਏਗੀ ਤੇ ਅਸੀਂ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਜਿਹੜਾ ਹੈ ਉਹ ਸੰਘਰਸ਼ ਕਰਾਂਗੀਆਂ, ਇਹ ਕਿਹਾ ਜਾਂਦਾ ਹੈ। ਪਰ ਨਾਲ ਹੀ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਆਪਣੇ ਵੱਲੋਂ ਨਵਾਂ ਮੋਰਚਾ ਜਿਹੜਾ ਹੈ ਉਹ ਲਾਉਣ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਇਸ ਨੂੰ ਦੇਖਿਆ ਕਿਵੇਂ ਜਾਵੇ?
ਇਹਦੇ ਨਾਲ ਸਾਫ਼ ਇਹ ਜ਼ਾਹਿਰ ਹੈ ਕਿ ਜਿਹੜਾ ਏਕਾ ਕਰਨ ਦੀਆਂ ਗੱਲਾਂ ਹੋ ਰਹੀਆਂ ਸੀ, ਉਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਕੋਈ ਤੱਥ ਨਹੀਂ, ਉਹ ਸਿਰਫ ਲੋਕ ਦਿਖਾਵਾ ਕੀਤਾ ਜਾ ਰਿਹਾ ਸੀ, ਕਿਉਂਕਿ ਜਿਹੜਾ ਆਮ ਲੋਕਾਂ ਦਾ ਪ੍ਰੈਸ਼ਰ ਹੈ ਉਹ ਇਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਬਹੁਤ ਵੱਧ ਰਿਹਾ ਸੀ ਕਿ ਤੁਸੀਂ ਅਲੱਗ-ਅਲੱਗ ਮੋਰਚੇ ਨਾ ਲਗਾਓ, ਅਲੱਗ-ਅਲੱਗ ਸੰਘਰਸ਼ ਨਾ ਕਰੋ, ਅਲੱਗ-ਅਲੱਗ ਅੰਦੋਲਨ ਨਾ ਕਰੋ। ਜਦ ਤੁਹਾਡੀਆਂ ਮੰਗਾਂ ਇੱਕ ਨੇ ਤਾਂ ਤੁਹਾਨੂੰ ਇਕੱਠੇ ਹੋ ਕੇ ਹੀ ਅੰਦੋਲਨ ਕਰਨਾ ਚਾਹੀਦਾ ਹੈ। ਸੋ ਉਹ ਲੋਕ ਦਿਖਾਵਾ ਕਰਨ ਲਈ, ਉਸ ਪ੍ਰੈਸ਼ਰ ਤੋਂ ਬਾਹਰ ਆਉਣ ਦੇ ਲਈ ਇਹ ਦਿਖਾਵਾ ਕੀਤਾ ਜਾਂਦਾ ਹੈ ਬਾਰ-ਬਾਰ ਕਿ ਅਸੀਂ ਮੀਟਿੰਗ ਕਰ ਰਹੇ ਹਾਂ। ਮੀਟਿੰਗ ਤੋਂ ਬਾਅਦ ਇਹ ਕਹਿ ਦਿੱਤਾ ਜਾਂਦਾ ਹੈ ਕਿ ਹਜੇ ਕੋਈ ਫੈਸਲਾ ਨਹੀਂ ਹੋਇਆ, ਅਗਲੀ ਮੀਟਿੰਗ ਦੀ ਤਰੀਕ ਪਾ ਦਿੱਤੀ ਜਾਂਦੀ ਹੈ। ਲੇਕਿਨ ਦੋਵੇਂ ਹੀ ਧਿਰਾਂ ਜਿਹੜੀਆਂ ਨੇ, ਚਾਹੇ ਉਹ skm ਰਾਜਨੀਤਿਕ ਹੋਵੇ, ਚਾਹੇ skm ਗੈਰ ਰਾਜਨੀਤਿਕ ਹੋਵੇ, ਉਹ ਕਿਸੇ ਵੀ ਤਰ੍ਹਾਂ ਨਾਲ ਏਕਾ ਕਰਨ ਦੇ ਲਈ, ਏਕਤਾ ਦੇ ਲਈ, ਇਕੱਠੇ ਹੋਣ ਦੇ ਲਈ ਸੰਜੀਦਾ ਨਹੀਂ ਹਨ। ਭਾਸ਼ਣ ਜ਼ਰੂਰ ਦਿੱਤੇ ਜਾਂਦੇ ਨੇ ਕਿ ਅਸੀਂ ਤਿਆਰ ਹਾਂ, ਸਾਨੂੰ ਪਤਾ ਹੈ ਕਿ ਬਿਨਾਂ ਏਕੇ ਤੋਂ ਇਹ ਅੰਦੋਲਨ ਜਿੱਤਿਆ ਨਹੀਂ ਜਾਣਾ, ਲੇਕਿਨ ਫੇਰ ਵੀ ਜੋ ਕਹਿੰਦੇ ਨੇ ਉਸ ਤੋਂ ਬਿਲਕੁਲ ਉਲਟ ਉਹਨਾਂ ਦੇ ਜਿਹੜੇ ਐਕਸ਼ਨ ਨੇ ਉਹ ਦਿਖਾਈ ਦਿੰਦੇ ਨੇ। ਇਹ ਵੀ ਬਾਰ-ਬਾਰ ਦੁਹਾਈ ਦਿੱਤੀ ਜਾ ਰਹੀ ਸੀ ਕੇਂਦਰ ਸਰਕਾਰ ਵੱਲੋਂ ਵੀ, ਕਈ ਬੁੱਧੀਜੀਵੀਆਂ ਵੱਲੋਂ ਵੀ, ਕਿ ਕੇਂਦਰ ਗੱਲਬਾਤ ਇਸ ਲਈ ਨਹੀਂ ਕਰ ਰਿਹਾ ਹੈ ਕਿਉਂਕਿ ਜਦੋਂ ਤੱਕ ਇਹ ਜਥੇਬੰਦੀਆਂ ਇਕੱਠਾ ਨਹੀਂ ਹੁੰਦੀਆਂ, ਕੋਈ ਗਰੰਟੀ ਨਹੀਂ ਹੈ ਕਿ ਜੇ ਕੋਈ ਫੈਸਲੇ ਤੇ ਪਹੁੰਚਿਆ ਵੀ ਜਾਵੇ, ਕੁਝ ਮੰਗਾਂ ਨੂੰ ਜੇ ਮੰਨ ਵੀ ਲਿਆ ਜਾਵੇ, ਤਾਂ ਇਸ ਚੀਜ਼ ਦੀ ਕੋਈ ਗਰੰਟੀ ਨਹੀਂ ਹੈ ਕਿ ਜਿਹੜੀ ਦੂਸਰੀ ਧਿਰ ਹੈ ਉਹ ਇਸ ਗੱਲ ਨੂੰ ਮੰਨ ਲਏਗੀ। ਕੋਈ ਗਰੰਟੀ ਨਹੀਂ ਹੈ ਕਿ ਉਹ ਇੱਕ ਨਵਾਂ ਅੰਦੋਲਨ ਨਹੀਂ ਖੜੇਗੀ ਕਿ ਨਹੀਂ ਜੀ, ਸਾਡੀਆਂ ਇਹ ਮੰਗਾਂ ਰਹਿ ਗਈਆਂ, ਇਹ ਮੰਗਾਂ ਮੰਨੋ, ਨਹੀਂ ਅਸੀਂ ਫੇਰ ਅੰਦੋਲਨ ਤੇ ਬੈਠਦੇ ਹਾਂ, ਤੇ ਗੱਲਬਾਤ ਦੀ ਜਿਹੜੀ ਸਾਰੀ ਐਕਸਰਸਾਈਜ਼ ਹੈ ਉਹ ਫੇਲ ਹੋ ਜਾਏਗੀ, ਉਹਦਾ ਜਿਹੜਾ ਡਿਜ਼ਾਇਰਡ ਰਿਜ਼ਲਟ ਹੈ ਉਹ ਨਤੀਜਾ ਨਹੀਂ ਨਿਕਲੇਗਾ। ਉਸ ਖਦਸ਼ੇ ਨੂੰ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਸਹੀ ਠਹਿਰਾ ਰਹੇ ਨੇ, ਕਿਉਂਕਿ ਇੱਕ ਪਾਸੇ ਜਦੋਂ ਗੱਲਬਾਤ ਸ਼ੁਰੂ ਹੋਈ ਹੈ, ਦੁਬਾਰਾ ਗੱਲਬਾਤ ਤੋਂ ਉਮੀਦਾਂ ਬੱਝੀਆਂ ਨੇ, ਉਸੇ ਟਾਈਮ ਹੀ ਇਹਨਾਂ ਨੇ ਆਪਣਾ ਅਲੱਗ ਤੋਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣ ਦਾ ਜਿਹੜਾ ਫੈਸਲਾ ਸੀ ਉਹ ਸੁਣਾ ਦਿੱਤਾ ਹੈ। ਕਿਹਾ ਬਾਰ-ਬਾਰ ਇਹ ਜਾਂਦਾ ਹੈ ਕਿ ਸਾਡੀ ਜਿਹੜੀ ਜਥੇਬੰਦੀ ਹੈ ਜਾਂ ਮੋਰਚਾ ਹੈ ਉਹ ਆਲ ਇੰਡੀਆ ਲੈਵਲ ਦਾ ਮੋਰਚਾ ਹੈ, ਸਾਰੇ ਸਟੇਟਸ ਦੇ ਵਿੱਚ ਹੀ ਜਿਹੜਾ ਹੈ, ਸਾਰੀਆਂ ਸੂਬਿਆਂ ਦੀਆਂ ਰਾਜਧਾਨੀਆਂ ਵਿੱਚ ਅੰਦੋਲਨ ਹੋਏਗਾ, ਮੋਰਚਾ ਲੱਗੇਗਾ, ਲੇਕਿਨ ਅਜਿਹਾ ਹੁੰਦਾ ਨਹੀਂ ਹੈ। ਵਾਸਤਵ ਦੇ ਵਿੱਚ ਜਿਹੜਾ ਪੱਕਾ ਮੋਰਚਾ ਲਾਉਣ ਦੀ ਗੱਲ ਹੋਈ ਹੈ ਉਹ ਸਿਰਫ ਪੰਜਾਬ ਦੇ ਵਿੱਚ ਹੀ ਲੱਗੇਗਾ। ਜਿਵੇਂ ਹੁਣ ਦੋ ਮੋਰਚੇ ਲੱਗੇ ਹੋਏ ਨੇ, ਉਹ ਵੀ ਪੰਜਾਬ ਦੇ ਵਿੱਚ ਹੀ ਲੱਗੇ ਹੋਏ ਨੇ, ਪੰਜਾਬ ਦੇ ਬਾਰਡਰਾਂ ਤੇ ਹੀ ਲੱਗੇ ਹੋਏ ਨੇ। ਹੋਰ ਕਿਸੇ ਵੀ ਸੂਬੇ ਦੇ ਵਿੱਚ ਇਸ ਤਰੀਕੇ ਦੇ ਮੋਰਚੇ ਨਹੀਂ ਚੱਲ ਰਹੇ, ਨਾ ਹੀ ਅੱਗੇ ਚੱਲਣੇ ਨੇ। ਇਸ ਨੂੰ ਕਿਹਾ ਇਹ ਜਾਂਦਾ ਕਿ ਅਸੀਂ ਦੇਸ਼ ਦੀ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਲੇਕਿਨ ਇਹ ਕਿਸੇ ਵੀ ਦੇਸ਼ ਦੇ ਕਿਸਾਨਾਂ ਦੀ ਲੜਾਈ ਨਹੀਂ ਹੈ। ਇਹ ਜਥੇਬੰਦੀਆਂ ਹੁਣ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਮੁਕਾਬਲਾ ਚੱਲ ਗਿਆ ਕਿ ਕਿਹੜਾ ਲੀਡਰ ਵੱਡਾ ਹੈ। ਜਦੋਂ ਇਹ ਲੱਗਿਆ ਕਿ ਡੱਲੇਵਾਲ ਤੇ ਪੰਧੇਰ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨ ਦੇ ਵਿੱਚ ਸਫਲ ਹੋ ਗਏ ਨੇ, ਉਹਨਾਂ ਦਾ ਕੱਦ ਜਿਹੜਾ ਹੈ ਸ਼ਾਇਦ ਉਹ ਹੋਰ ਵੱਡਾ ਨਾ ਹੋ ਜਾਵੇ, ਤਾਂ ਇਹਨਾਂ ਵੱਲੋਂ ਵੀ ਬਰਾਬਰ ਦਾ ਪੈਰਲਲ ਇੱਕ ਪੱਕਾ ਮੋਰਚੇ ਲਾਉਣ ਦਾ ਐਲਾਨ ਕਰ ਦਿੱਤਾ ਗਿਆ। ਇਹੀ ਕਿਹਾ ਗਿਆ ਕਿ ਜਿਵੇਂ ਸ਼ੰਭੂ ਤੇ ਖਨੌਰੀ ਦੇ ਵਿੱਚ ਟਰਾਲੀਆਂ ਭਰ ਕੇ ਰਾਸ਼ਨ ਲੈ ਕੇ ਤਿਆਰੀ ਨਾਲ ਬੈਠਿਆ ਗਿਆ ਹੈ ਕਿ ਲੰਮੇ ਸਮੇਂ ਵਾਸਤੇ ਬੈਠਿਆ ਜਾਏਗਾ, ਉਸੇ ਤਰੀਕੇ ਦਾ ਹੀ ਜਿਹੜਾ ਅੰਦੋਲਨ ਹੈ ਜਾਂ ਮੋਰਚਾ ਹੈ ਉਹ ਚੰਡੀਗੜ੍ਹ ਦੇ ਵਿੱਚ ਲਾਉਣ ਦੀ ਗੱਲ ਕਹੀ ਜਾ ਰਹੀ। ਇਹ ਚੰਗਾ ਹੁੰਦਾ ਜੇ ਉਹ ਆਪਣੇ ਜਿਹੜੇ ਵਖਰੇਵੇਂ ਨੇ, ਆਪਣੀ ਈਗੋ ਦੀ ਲੜਾਈ, ਆਪਣੇ ਹਉਮੈ ਨੂੰ ਛੱਡ ਕੇ ਇਕੱਠੇ ਹੋ ਜਾਣ ਤੇ ਇਕੱਠੇ ਹੋ ਕੇ ਕੇਂਦਰ ਸਰਕਾਰ ਦੇ ਨਾਲ ਜੋ ਗੱਲਬਾਤ ਚੱਲ ਰਹੀ ਹੈ ਉਸ ਵਿੱਚ ਹਿੱਸਾ ਲੈਣ, ਤਾਂ ਕਿ ਕਿਸੇ ਨਾ ਕਿਸੇ ਕਿਸਾਨਾਂ ਦੀਆਂ ਮੰਗਾਂ ਨੂੰ ਜੇ ਮਨਾ ਲਿਆ ਜਾਂਦਾ ਹੈ ਤੇ ਕਿਸਾਨਾਂ ਦਾ ਉਸ ਦੇ ਵਿੱਚ ਫਾਇਦਾ ਹੋਵੇ। ਲੇਕਿਨ ਕਿਸਾਨਾਂ ਦਾ ਫਾਇਦਾ ਦੇਖਣ ਦੀ ਜਗ੍ਹਾ ਇਹ ਜਿਹੜੇ ਆਗੂ ਨੇ, ਕਿਸਾਨ ਆਗੂ ਨੇ, ਉਹ ਸਿਰਫ ਆਪਣਾ ਫਾਇਦਾ ਦੇਖ ਰਹੇ ਨੇ। ਆਪਣੀ ਜਿਹੜੀ ਚੜ੍ਹਤ ਹੈ ਉਹ ਕਿਵੇਂ ਵਧਾ ਸਕਦੇ ਨੇ, ਆਪਣਾ ਕੱਦ ਕਿਵੇਂ ਵੱਡਾ ਕਰ ਸਕਦੇ ਨੇ, ਸਿਰਫ ਤੇ ਸਿਰਫ ਇਹਦੇ ਵੱਲ ਹੀ ਧਿਆਨ ਦਿੱਤਾ ਜਾ ਰਿਹਾ ਹੈ। ਪਿਛਲੇ ਅੰਦੋਲਨ ਦੀ ਸਫਲਤਾ ਤੋਂ ਬਾਅਦ ਵੀ ਇਹੀ ਕੁਝ ਹੋਇਆ ਸੀ। ਉਦੋਂ ਇਹ ਸੰਯੁਕਤ ਕਿਸਾਨ ਮੋਰਚਾ ਇਲੈਕਸ਼ਨਾਂ ਦੇ ਵਿੱਚ ਉਸ ਗੁੱਡਵਿਲ ਨੂੰ ਭੁਨਾਉਣ ਦੇ ਲਈ ਖੜ੍ਹਾ ਹੋਇਆ ਸੀ ਕਿ ਸ਼ਾਇਦ ਸਾਨੂੰ ਇਸੇ ਤਰੀਕੇ ਨਾਲ ਇਸ ਅੰਦੋਲਨ ਦੀ ਸਫਲਤਾ ਦੇ ਚੱਲਦਿਆਂ ਸਾਨੂੰ ਲੋਕ ਵੋਟਾਂ ਪਾ ਦੇਣਗੇ ਤੇ ਅਸੀਂ ਸੱਤਾ ਦੇ ਵਿੱਚ ਆ ਜਾਵਾਂਗੇ, ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਲੇਕਿਨ ਅਜਿਹਾ ਕੁਝ ਨਹੀਂ ਹੋਇਆ। ਬਹੁਤ ਹੀ ਬੁਰੇ ਤਰੀਕੇ ਨਾਲ ਆਪਣੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਇਹ ਲੀਡਰ ਫਿਰ ਸ਼ਾਂਤ ਹੋ ਕੇ ਘਰੇ ਬੈਠੇ। ਲੇਕਿਨ ਆਪਣੀ ਗਲਤੀ ਤੋਂ ਹਜੇ ਵੀ ਸ਼ਾਇਦ ਲੱਗਦਾ ਹੈ ਇਹਨਾਂ ਨੇ ਕੁਝ ਨਹੀਂ ਸਿੱਖਿਆ। ਹਜੇ ਵੀ ਉਸੇ ਤਰੀਕੇ ਨਾਲ ਹੀ ਦੁਬਾਰਾ ਹੁਣ ਵੀ ਆਪਣੇ ਸਿਆਸੀ ਕੱਦ ਨੂੰ ਵੱਡਾ ਕਰਨ ਦੇ ਲਈ ਇਹ ਸਾਰੀ ਰਾਜਨੀਤਿਕ ਚਾਲਾਂ ਚੱਲੀਆਂ ਜਾ ਰਹੀਆਂ ਨੇ। ਜੇ ਡੱਲੇਵਾਲ ਤੇ ਪੰਧੇਰ ਕੇਂਦਰ ਸਰਕਾਰ ਦੇ ਖਿਲਾਫ ਅੰਦੋਲਨ ਖੜ੍ਹਾ ਕਰਕੇ ਬੈਠੇ ਨੇ, ਤਾਂ ਇਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਅੰਦੋਲਨ ਛੇੜਨ ਦੀ ਜਿਹੜੀ ਗੱਲ ਹੈ ਉਹ ਕਰ ਦਿੱਤੀ ਹੈ, ਤਾਂ ਕਿ ਉਹਨਾਂ ਨਾਲੋਂ ਫਰਕ ਦਿਖਾਇਆ ਜਾ ਸਕੇ। ਸਭ ਨੂੰ ਪਤਾ ਹੈ ਕਿ ਐਮਐਸਪੀ ਸੂਬੇ ਨੇ ਨਹੀਂ ਦੇਣੀ, ਐਮਐਸਪੀ ਕੇਂਦਰ ਸਰਕਾਰ ਵੱਲੋਂ ਹੀ ਮਿਲਣੀ ਹੈ ਤੇ ਫਸਲਾਂ ਦੀ ਖਰੀਦ ਵੀ ਕੇਂਦਰ ਸਰਕਾਰ ਨੇ ਹੀ ਕਰਨੀ ਹੈ। ਲੇਕਿਨ ਫਿਰ ਵੀ ਸੂਬੇ ਸਰਕਾਰ ਦੇ ਖਿਲਾਫ ਅੰਦੋਲਨ ਛੇੜ ਕੇ ਜਾਂ ਮੋਰਚਾ ਲਾਉਣ ਦਾ ਐਲਾਨ ਕਰਕੇ ਕੀ ਮਿਲੇਗਾ, ਕੀ ਇਸ ਦੇ ਵਿੱਚੋਂ ਖੱਟਿਆ ਜਾਏਗਾ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਜਿਹੜੀਆਂ ਮੰਗਾਂ ਇਹ ਮੰਨ ਰਹੇ ਨੇ ਕਿ ਵਿਸ਼ੇਸ਼ ਸਦਨ ਦਾ ਇਜਲਾਸ ਬੁਲਾ ਕੇ ਉੱਥੇ ਖਰੜਾ ਰੱਦ ਕੀਤਾ ਜਾਵੇ, ਪਹਿਲੀ ਗੱਲ ਤਾਂ ਕਿ ਪੰਜਾਬ ਸਰਕਾਰ ਪਹਿਲਾਂ ਹੀ ਉਸ ਖਰੜੇ ਨੂੰ ਉਸ ਲਾਗੂ ਕਰਨ ਤੋਂ ਮਨਾ ਕਰ ਚੁੱਕੀ ਹੈ। ਕੇਂਦਰ ਸਰਕਾਰ ਨੂੰ ਪੱਤਰ ਲਿਖ ਕੇ ਇਸ ਫੈਸਲੇ ਬਾਰੇ ਜਾਣਕਾਰੀ ਵੀ ਦੇ ਦਿੱਤੀ ਗਈ ਹੈ। ਦੂਸਰੀ ਗੱਲ ਕਿ ਵਿਧਾਨ ਸਭਾ ਦਾ ਇਜਲਾਸ ਵੀ ਆਲਰੇਡੀ ਬੁਲਾ ਚੁੱਕੇ ਨੇ, ਕੈਬਨਿਟ ਮੀਟਿੰਗ ਕਰਕੇ 24-25 ਨੂੰ ਇਹ ਇਜਲਾਸ ਸੱਦ ਲਿਆ ਗਿਆ ਹੈ ਤੇ ਕੋਈ ਵੱਡੀ ਗੱਲ ਨਹੀਂ ਕਿ ਉਸ ਇਜਲਾਸ ਦੇ ਵਿੱਚ ਪਹਿਲਾਂ ਹੀ ਸਰਕਾਰ ਇਸ ਜਿਹੜਾ ਖੇਤੀ ਦਾ ਖਰੜਾ ਆਇਆ ਹੈ ਉਸ ਨੂੰ ਰੱਦ ਕਰਨ ਬਾਰੇ ਵਿਚਾਰ ਕਰ ਰਹੀ ਹੋਵੇ ਤੇ ਉਹਦੇ ਵਾਸਤੇ ਹੀ ਇਹ ਸੈਸ਼ਨ ਸੱਦਿਆ ਗਿਆ ਹੈ। ਲੇਕਿਨ ਫਿਰ ਉਸ ਨੂੰ ਮੰਗ ਦੇ ਰੂਪ ਦੇ ਵਿੱਚ ਰੱਖ ਕੇ ਤੇ ਉਸ ਸਦਨ ਦੀ ਉਡੀਕ ਕੀਤੇ ਬਗੈਰ ਹੀ 5 ਮਾਰਚ ਦਾ ਜਿਹੜਾ ਮੋਰਚਾ ਲਾਉਣ ਦਾ ਐਲਾਨ ਕਰਨਾ, ਉਹ ਕਿੰਨਾ ਕੁ ਸਹੀ ਹੈ, ਕਿੰਨੀ ਕੁ ਸਮਝਦਾਰੀ ਗੱਲ ਹੈ, ਇਸ ਦਾ ਫੈਸਲਾ ਤੁਸੀਂ ਸਾਰਿਆਂ ਨੇ ਕਰਨਾ ਹੈ। ਇਸ ਜਿਹੜੇ ਵੱਖਰੇ ਵੱਖਰੇ ਮੋਰਚੇ ਲਾਉਣ ਦੀ ਨੀਤੀ ਜੋ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਬਣਾਈ ਗਈ ਹੈ, ਇਹਦੇ ਨਾਲ ਕਿਸਾਨਾਂ ਦਾ ਫਾਇਦਾ ਨਹੀਂ ਹੋਏਗਾ, ਨੁਕਸਾਨ ਜ਼ਰੂਰ ਹੋ ਜਾਏਗਾ।
ਇਹ ਲੱਗਦਾ ਹੈ ਕਿ ਜਦੋਂ ਹੀ ਗੱਲਬਾਤ ਕਿਸੇ ਸਿਰੇ ਚੜ੍ਹਨ ਦੀ ਵੱਲ ਨੂੰ ਕਦਮ ਵਧਾ ਰਹੀ ਸੀ, ਉਸੇ ਟਾਈਮ ਕੇਂਦਰ ਸਰਕਾਰ ਦੇ ਹੱਥ ਇੱਕ ਬਹਾਨਾ ਦੇ ਦਿੱਤਾ ਗਿਆ ਹੈ। ਉਹ ਇਸ ਅਲੱਗ-ਅਲੱਗ ਮੋਰਚਿਆਂ ਦਾ ਬਹਾਨਾ ਲੈ ਕੇ ਉਸ ਗੱਲਬਾਤ ਤੋਂ ਪਿੱਛੇ ਵੀ ਹਟ ਸਕਦੀ ਹੈ, ਆਪਣੇ ਕਦਮ ਵੀ ਪਿੱਛੇ ਖਿੱਚ ਸਕਦੇ ਨੇ ਕਿ ਤੁਹਾਡੇ ਵਿੱਚ ਆਪਸੀ ਏਕਤਾ ਹੀ ਨਹੀਂ ਹੈ, ਸਾਨੂੰ ਇਸ ਚੀਜ਼ ਦੀ ਗਰੰਟੀ ਕਿਵੇਂ ਹੋਊਗੀ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਸ ਗੱਲਬਾਤ ਦੇ ਨਤੀਜਿਆਂ ਨੂੰ ਜਾਂ ਇਹਨਾਂ ਦੇ ਫੈਸਲਿਆਂ ਨੂੰ ਮੰਨਣਗੀਆਂ ਤੇ ਲਾਗੂ ਕਰਨਗੀਆਂ। ਸੋ ਇਹ ਵਾਪਸ ਉਹਨਾਂ ਨੇ ਕੇਂਦਰ ਸਰਕਾਰ ਦੇ ਹੱਥ ਇੱਕ ਬਹਾਨਾ ਦੇ ਦਿੱਤਾ ਹੈ ਕਿ ਉਹ ਇਸ ਗੱਲਬਾਤ ਤੋਂ ਬਚ ਕੇ ਨਿਕਲ ਸਕਣ। ਫਿਰ ਇਸੇ ਤਰੀਕੇ ਨਾਲ ਹੀ ਸੜਕਾਂ ਤੇ ਕਿਸਾਨਾਂ ਨੂੰ ਰੁਲਣ ਦੇ ਲਈ ਮਜਬੂਰ ਦੁਬਾਰਾ ਕੀਤਾ ਜਾਏਗਾ। ਇਹ ਨਾ ਖਤਮ ਹੋਣ ਵਾਲਾ ਅੰਦੋਲਨ ਜਿਹੜਾ ਹੈ, ਉਸ ਨੂੰ ਇਸੇ ਤਰੀਕੇ ਨਾਲ ਕਿਸੇ ਨਾ ਕਿਸੇ ਬਹਾਨੇ ਹੋਰ ਲੰਬਾ ਖਿੱਚਿਆ ਜਾਏਗਾ, ਜਿਸ ਦਾ ਨੁਕਸਾਨ ਫਿਰ ਪੰਜਾਬ ਦੇ ਲੋਕਾਂ ਨੂੰ ਹੋਏਗਾ, ਪੰਜਾਬ ਸੂਬੇ ਨੂੰ ਹੋਏਗਾ, ਕਿਸੇ ਹੋਰ ਨੂੰ ਇਸ ਦਾ ਨੁਕਸਾਨ ਨਹੀਂ ਹੋਏਗਾ। ਜਾਂ ਨੁਕਸਾਨ ਕਿਸਾਨਾਂ ਦਾ ਹੋ ਰਿਹਾ ਹੈ ਜਾਂ ਜਿਹੜੇ ਬਾਕੀ ਲੋਕ ਨੇ ਸੂਬੇ ਦੇ, ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਔਰ ਇਹ ਜਿਹੜੇ ਆਗੂ ਨੇ ਕਿਸਾਨ ਜਥੇਬੰਦੀਆਂ ਦੇ, ਇਹ ਸਿਰਫ ਆਪਣੀ ਰਾਜਨੀਤੀ ਕਰ ਰਹੇ ਨੇ, ਆਪਣੀ ਹਉਮੈ ਨੂੰ ਹੋਰ ਵੱਡਾ ਕਰ ਰਹੇ ਨੇ, ਆਪਣੇ ਜਿਹੜਾ ਕੱਦ ਨੂੰ, ਸਿਆਸੀ ਕੱਦ ਨੂੰ ਵਧਾਉਣ ਦੇ ਲਈ, ਬਾਰਗੇਨਿੰਗ ਚਿਪ ਦੀ ਤਰ੍ਹਾਂ ਵਰਤਣ ਦੇ ਲਈ ਸਿਰਫ ਸਰਕਾਰਾਂ ਨੂੰ ਬਲੈਕਮੇਲ ਕਰਨ ਦੀ ਹੀ ਕੋਸ਼ਿਸ਼ ਕਰ ਰਹੇ ਨੇ। ਇਸ ਤੋਂ ਵੱਧ ਇਸ ਮੋਰਚੇ ਦੇ ਐਲਾਨ ਨੂੰ ਕਿਸੇ ਹੋਰ ਤਰੀਕੇ ਨਾਲ ਨਾ ਤਾਂ ਸਮਝਾਇਆ ਜਾ ਸਕਦਾ ਹੈ, ਨਾ ਹੀ ਉਸ ਨੂੰ ਦੇਖਿਆ ਜਾ ਸਕਦਾ ਹੈ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਜਥੇਬੰਦੀਆਂ ਦੇ ਆਗੂਆਂ ਦੇ ਵਿੱਚ ਥੋੜ੍ਹੀ ਬਹੁਤ ਸਿਆਣਪ ਕਿਤੇ ਬਚੀ ਹੋਏਗੀ ਤਾਂ ਉਸ ਨੂੰ ਇਹ ਅਕਲ ਨੂੰ ਹੱਥ ਮਾਰਨਗੇ, ਇਕੱਠੇ ਹੋ ਕੇ ਸਾਰੇ ਜਾਣੇ ਮਿਲ ਕੇ ਜਿਹੜੇ ਅਗਲੀ ਗੱਲਬਾਤ ਹੋ ਰਹੀ ਹੈ ਉਹਦੇ ਵਿੱਚ ਸ਼ਾਮਲ ਹੋ ਕੇ ਕਿਸਾਨਾਂ ਦੀਆਂ ਕੁਝ ਨਾ ਕੁਝ ਮੰਗਾਂ ਨੂੰ ਮਨਵਾ ਕੇ ਕਿਸਾਨਾਂ ਦੇ ਫਾਇਦੇ ਦੀ ਗੱਲ ਕਰਨਗੇ, ਨਾ ਕਿ ਆਪਣੇ ਫਾਇਦੇ ਬਾਰੇ ਸੋਚਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।